ਖਰਾ ਕਾ ਹੈ ਖਰੇ ਸਾਰ ਨਾ ਜਾਣੈ। ਖੋਟਿਆਂ ਨੂੰ ਤੇ ਅਸੀਂ ਖਰੇ ਬਣਾ ਲਿਆ ਤੇ ਜਿਹੜਾ ਖਰਾ ਹੈ ਉਹਦੀ ਅਸੀਂ ਸਾਰ ਨਹੀਂ ਜਾਣਦੇ। ਸਾਡਾ ਸਤਿਗੁਰੂ ਖਰਾ ਹੈ, ਸਾਡੇ ਸਤਿਗੁਰੂ ਜੀ ਖਰੇ ਨੇ, ਤੇ ਜਿਹੜੇ ਆ ਨਕਲੀ ਲੋਕ ਤੁਰੇ ਫਿਰਦੇ ਅੱਜ ਪੰਜਾਬ ਦੀ ਧਰਤੀ ਤੇ ਡੇਰਾਵਾਦ। ਮੈਂ ਬੇਨਤੀ ਕਰਦਿਆਂ ਸਾਧ ਸੰਗਤ, ਚਾਹੇ ਉਹ ਕਿਸੇ ਕਿਸਮ ਦੇ ਰੂਪ ਵਿੱਚ ਹੈ, ਚਾਹੇ ਉਹ ਸਿੱਖਾਂ ਦੇ ਰੂਪ ਦੇ ਵਿੱਚ ਫਿਰ ਰਿਹਾ ਹੈ ਤੇ ਚਾਹੇ ਉਹ ਬਲਜਿੰਦਰ ਪਾਸਟਰ ਵਰਗੇ ਈਸਾਈ ਪਾਦਰੀ ਦੇ ਰੂਪ ਵਿੱਚ ਫਿਰਦਾ ਹੈ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਦੇ ਨਾਲ ਜੋੜ ਕੇ ਧਰਮ ਦੇ ਨਾਮ ਤੇ ਲੋਕਾਂ ਦੀ ਅੰਨ੍ਹੀ ਲੁੱਟ ਕਰਦੇ ਆ, ਲੋਕਾਂ ਨੂੰ ਪਿੱਛੇ ਲਾਉਂਦੇ ਆ। ਤੁਸੀਂ ਵੇਖਿਆ ਹੋਵੇਗਾ ਕੱਲ੍ਹ ਜਿਹੜੀ ਬਲਜਿੰਦਰ ਪਾਸਟਰ ਨੂੰ ਸਜ਼ਾ ਹੋਈ ਹੈ, ਉਮਰ ਕੈਦ ਹੋਈ, ਈਸਾਈਆਂ ਦਾ ਪਾਸਟਰ ਬਣਿਆ ਸੀ ਉਹ, ਤੇ ਉਹਨੇ ਜਬਰ ਜਨਾਹ ਕੀਤਾ ਤੇ ਉਸ ਜਬਰ ਜਨਾਹ ਦੇ ਜੁਰਮ ਦੇ ਤਹਿਤ ਉਹਨੂੰ ਪੂਰੀ ਉਮਰ ਕੈਦ ਹੋਈ ਹੈ। ਤੇ ਉਹ ਜੱਜ ਕੋਲੇ ਗਿੜਗੜਾ ਕੇ ਰੋਇਆ ਤੇ ਬੇਨਤੀ ਮਿੰਨਤਾਂ ਕੀਤੀਆਂ ਜੱਜ ਦੀਆਂ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮੇਰੀ ਮਾਂ ਘਰੇ ਹੈ, ਬਿਮਾਰ ਹੈ, ਮੇਰੀ ਲੱਤ ਵਿੱਚ ਰਾਡ ਪਈ ਹੋਈ ਹੈ, ਮੇਰੇ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਦਾ ਵਾਸਤਾ ਵੀ ਮੈਨੂੰ ਸਜ਼ਾ ਮੇਰੀ ਘੱਟ ਕਰ ਦਿਓ। ਵੇਖੋ ਕਰਮ ਦੇਖੋ ਕੀਤਾ, ਉਹਦੀ ਸਜ਼ਾ ਵੀ ਤੇ ਉਹਨੂੰ ਭੋਗਣੀ ਪਏਗੀ ਨਾ। ਜਿਹੋ ਜਿਹੇ ਕਰਮ ਕੀਤੇ ਸਜ਼ਾ ਵੀ ਤੇ ਭੋਗਣੀ ਪਏਗੀ। ਹੁਣ ਪਛਤਾਵਾ ਹੁੰਦਾ ਬੰਦੇ ਨੂੰ, ਆਪਣੇ ਕੀਤੇ ਕਰਮ ਤੇ ਪਛਤਾਵਾ ਹੁੰਦਾ। ਮੈਂ ਬੇਨਤੀ ਇਹ ਤਾਂ ਕੀਤੀ, ਭਾਵੇਂ ਕਿ ਉਹ ਈਸਾਈ ਮਤ ਦੇ ਨਾਲ ਸੰਬੰਧਿਤ ਸੀ, ਪਰ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਪਿਆਰਿਓ, ਜਿੰਨੇ ਵੀ ਮਤਾਂ ਦੇ ਵਿੱਚ ਇਹ ਦੇਹਧਾਰੀ ਗੁਰੂ ਡੰਮ ਸ਼ੁਰੂ ਹੋਇਆ ਹੈ ਨਾ, ਤੁਸੀਂ ਕੁਰਾਨ ਪੜ੍ਹੋ, ਤੁਸੀਂ ਬਾਈਬਲ ਪੜ੍ਹੋ, ਤੁਸੀਂ ਗ੍ਰੰਥਾਂ ਨੂੰ ਪੜ੍ਹ ਲਓ, ਪਰ ਦੇਹਧਾਰੀ ਬੰਦਿਆਂ ਦੇ ਪਿੱਛੇ, ਇਹਨਾਂ ਕਰਮਕਾਂਡੀ ਲੋਕਾਂ ਦੇ ਪਿੱਛੇ ਆਪਣਾ ਸਮਾਂ ਅਤੇ ਆਪਣਾ ਤਨ ਅਤੇ ਧਨ ਨਾ ਉਜਾੜੋ। ਪਤਾ ਨਹੀਂ ਕਿੰਨਿਆਂ ਕੁ ਸਰੀਰਾਂ ਦਾ ਇਹ ਸ਼ੋਸ਼ਣ ਕਰਦੇ ਐ, ਬਾਅਦ ਵਿੱਚ ਅਸੀਂ ਪੀੜਤ ਹੋਏ ਇਹਨਾਂ ਦੇਹਧਾਰੀਆਂ ਦੇ ਪੈਰਾਂ ਵਿੱਚ ਜਾ ਜਾ ਬਹਿੰਦੇ ਆ, ਇਹਨਾਂ ਬਾਬਿਆਂ ਦੇ ਪੈਰਾਂ ਵਿੱਚ ਜਾ ਜਾ ਬਹਿੰਦੇ ਆ। ਤੇ ਇੱਥੇ ਪਿੱਛੇ ਵੀ ਦੇਖ ਲਓ ਚਰਨ ਘਾਟ ਵਿੱਚੋਂ ਕੀ ਨਿਕਲਿਆ। ਸਾਡੇ ਵਿੱਚ ਵੀ ਜਿਹੜੇ ਇਦਾਂ ਦੇ ਲੋਕ ਨੇ ਉਹ ਕੀ ਕਰਦੇ ਨੇ, ਧਰਮ ਦੇ ਨਾਮ ਤੇ ਕਿਵੇਂ ਲੋਕਾਂ ਦਾ ਸ਼ੋਸ਼ਣ ਕਰਦੇ ਐ। ਤੋ ਸਤਿਗੁਰੂ ਤੁਹਾਡੇ ਕੋਲੇ ਹੈ, ਸਾਡੇ ਕੋਲ ਸ਼ਬਦ ਸਤਿਗੁਰੂ ਹੈ। ਖੋਟਿਆਂ ਦੇ ਪਿੱਛੇ ਅਸੀਂ ਕਾਹਤੇ ਦੌੜਦੇ ਹਾਂ, ਸਾਡੇ ਕੋਲੇ ਖਰਾ ਸਤਿਗੁਰੂ ਹੈ। ਗੁਰੂ ਕਿਆ ਸਿੱਖਾ ਪੰਜਾਬ ਦੇ ਵਿੱਚ ਵੈਸੇ ਮੈਂ ਕਹਿੰਦਾ ਵੀ ਡੇਰਾਵਾਦ ਕਿਸੇ ਸਾਜ਼ਿਸ਼ ਦੇ ਤਹਿਤ ਆ ਰਿਹਾ ਹੈ। ਸਰਕਾਰੀ ਤੰਤਰ ਜਿਹੜਾ ਉਹ ਡੇਰਾਵਾਦ ਨੂੰ ਪ੍ਰਫੁੱਲਿਤ ਕਰਦਾ ਹੈ ਆਪਣੀ ਵੋਟ ਬੈਂਕ ਬਣਾਉਣ ਲਈ, ਕਿ ਜਿਹੜੇ ਲੋਕ ਡੇਰਿਆਂ ਨਾਲ ਜੁੜੇ ਨੇ ਤੇ ਡੇਰੇਦਾਰ ਆਪਣੇ ਚੇਲਿਆਂ ਨੂੰ ਕਹਿਣਗੇ ਕਿ ਆਹ ਫਲਾਣੇ ਨੂੰ ਆਪਾਂ ਵੋਟ ਪਾਉਣੀ ਹੈ, ਤੇ ਉਹ ਵੋਟ ਬੈਂਕ ਹੈ ਉਹਨਾਂ ਦੀ ਬੜੀ ਵੱਡੀ ਇੱਕ ਤਾਕਤ ਹੈ।
ਪਰ ਸਾਨੂੰ ਸਿਆਣੇ ਬਣਨਾ ਪਏਗਾ। ਅਸੀਂ ਗੁਰੂ ਨੂੰ ਛੱਡ ਕੇ ਇਸ ਬੰਦਿਆਂ ਦੇ ਬੰਦੇ ਬਣਦੇ ਆ, ਅਸੀਂ ਬੰਦਿਆਂ ਪਿੱਛੇ ਦੌੜਦੇ ਆ। ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਤੇ ਬਾਅਦ ਵਿੱਚ ਜਦੋਂ ਆਹ ਕੁਝ ਨਿਕਲਦਾ ਤੇ ਫਿਰ ਸ਼ਰਮ ਮਹਿਸੂਸ ਕਰਦੇ ਆ। ਅੱਠ ਸਾਲ ਬਾਅਦ ਉਹ ਬੱਚੀ ਨੂੰ ਇਨਸਾਫ ਮਿਲਿਆ, ਅੱਠ ਸਾਲ ਬਾਅਦ ਉਹਨੂੰ ਸਜ਼ਾ ਹੋਈ ਹੈ। ਤੇ ਉਹ ਪਾਸਟਰ ਮੈਂ ਸੁਣ ਰਿਹਾ ਸੀ ਕਿਸੇ ਭੈਣ ਨੂੰ ਕਹਿ ਰਿਹਾ, ਉਹਦਾ ਉਹਦਾ ਪਤੀ ਜੇਲ੍ਹ ਦੇ ਵਿੱਚ ਹੈ, ਉਹਦਾ ਪਤੀ ਜੇਲ੍ਹ ਵਿੱਚ ਹੈ, ਉਹਦਾ ਕਤਲ ਹੋਇਆ ਉਹਦੇ ਤੋਂ। ਉਹ ਕਹਿੰਦਾ ਭਾਵੇਂ ਚਾਰ ਕਤਲ ਕੀਤੇ ਹੋਣ, ਬਸ ਉਹ ਕੈਦ ਵਿੱਚੋਂ ਆਜ਼ਾਦ ਹੋ ਜਾਏਗਾ, ਆਜ਼ਾਦ ਹੋ ਜਾਏਗਾ। ਬਸ ਉਹ ਇਦਾਂ ਦੇ ਜਾਣੀ ਪ੍ਰਭਾਵ ਪਾਉਂਦਾ ਲੋਕਾਂ ਤੇ ਕਿ ਲੋਕ ਸਮਝਦੇ ਆ ਵੀ ਸ਼ਾਇਦ ਸੱਚਮੁੱਚ ਹੀ ਆਜ਼ਾਦ ਹੋ ਜਾਏਗਾ। ਤੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਹੁਣ ਤੂੰ ਆਪ ਹੀ ਆਜ਼ਾਦ ਹੋ ਜਾ, ਸਾਰੀ ਉਮਰ ਦੀ ਕੈਦ ਹੋ ਗਈ, ਤੈਨੂੰ ਹੁਣ ਕਿਉਂ ਬੱਚਿਆਂ ਦਾ ਵਾਸਤਾ ਪਾਉਣਾ? ਲੋਕਾਂ ਦੇ ਬੱਚਿਆਂ ਦੇ ਘਰ ਉਜਾੜ ਕੇ ਆਪਣੇ ਬੱਚਿਆਂ ਦਾ ਵਾਸਤਾ ਪਾਉਂਦਾ। ਲੋਕਾਂ ਦੀਆਂ ਬਿਮਾਰੀਆਂ ਏਦਾਂ ਜਾਦੂ ਮੰਤਰ ਵਾਂਗੂ ਸ਼ੂ ਸ਼ਾ ਕਰਕੇ ਦਾ ਹੱਥਾਂ ਦੇ ਨਾਲ ਵੀ ਮੰਤਰ ਮਾਰਿਆ, ਡੇਗ ਦਿੱਤਾ, ਦਿਖਾਉਂਦੇ ਏਦਾਂ ਏਦਾਂ ਦਿਖਾਉਂਦੇ ਤੇ ਆਪਣੇ ਬੱਚਿਆਂ ਦਾ ਵਾਸਤਾ ਦੇ ਰਹੇ ਤੇ ਆਪਣੀ ਲੱਤ ਵਿੱਚ ਪਈ ਹੋਈ ਰਾੜ ਦਾ ਵਾਸਤਾ ਦੇ ਰਹੇ, ਆਪ ਬਿਮਾਰ ਹੈ। ਤੇ ਮਾਫ ਕਰਿਓ, ਕੱਲੇ ਈਸਾਈਆਂ ਦੀ ਗੱਲ ਹੀ ਨਹੀਂ, ਉਹਨਾਂ ਪਾਸਟਰਾਂ ਦੀ ਗੱਲ ਹੀ ਨਹੀਂ, ਸਾਡੇ ਵਿੱਚ ਵੀ ਏਦਾਂ ਦੇ ਗੁਰ ਇਕਬਾਲ ਸਿੰਘ ਵਰਗੇ ਜਿਹੜੇ ਬੰਦੇ ਨੇ, ਇਹਨਾਂ ਨੇ ਚੁਪਹਿਰਿਆਂ ਦਾ ਨਵਾਂ ਹੀ ਕੰਮ ਤੋਰਿਆ ਵੀ ਜੇ ਤੁਹਾਨੂੰ ਆਹ ਬਿਮਾਰੀ ਹੈ, ਤੁਹਾਨੂੰ ਕਿਤੇ ਲੋੜ ਨਹੀਂ, ਤੁਸੀਂ ਆ ਕੇ ਚੁਪਹਿਰਾ ਕੱਟੋ ਤੇ ਤੁਹਾਡੀ ਬਿਮਾਰੀ ਠੀਕ ਹੋ ਜਾਏਗੀ। ਤੇ ਆਪ ਵੱਡੇ ਵੱਡੇ ਹਸਪਤਾਲ, ਪਿਛਲੇ ਦਿਨਾਂ ਵਿੱਚ ਹਸਪਤਾਲ 'ਚ ਇਲਾਜ ਕਰਾ ਰਿਹਾ ਸੀ। ਜਿਹੜੀ ਗੱਲ ਤੁਸੀਂ ਦੁਨੀਆ ਨੂੰ ਕਹਿੰਦੇ ਹੋ ਉਸ ਤੇ ਆਪ ਤੇ ਖਰੇ ਹੋਵੋ ਨਾ, ਆਪ ਵੀ ਉਵੇਂ ਰਹੋ, ਫਿਰ ਲੋਕਾਂ ਨੂੰ ਗੁੰਮਰਾਹ ਕਿਉਂ ਕਰਦੇ ਹੋ? ਬਾਣੀ ਤੇਰੇ ਆਤਮਿਕ ਰੋਗਾਂ ਦਾ ਇਲਾਜ ਕਰਨ ਲਈ ਹੈ। ਬਾਣੀ ਅੱਧੇ ਰੋਗ ਤਾਂ ਸਾਡੇ ਅੰਤਰਾਤਮੇ ਤੋਂ, ਸਾਡੀ ਮਾਨਸਿਕਤਾ ਵਿੱਚੋਂ ਪੈਦਾ ਹੁੰਦੇ। ਜਦੋਂ ਤੇਰਾ ਮਾਨਸਿਕਤਾ ਠੀਕ ਹੋ ਗਈ, ਸਰੀਰ ਦੇ ਰੋਗ ਵੀ ਆਪੇ ਠੀਕ ਹੋ ਜਾਣੇ। ਸਹੀ ਗੱਲ ਦੱਸੋ ਦੁਨੀਆ ਨੂੰ, ਕਿਉਂ ਗੁੰਮਰਾਹ ਕਰਦੇ ਹੋ? ਕਦੀ ਦੁੱਖ ਭੰਜਨੀ ਦੇ ਨਾਮ ਤੇ, ਕਦੀ ਚੁਪਹਿਰਿਆਂ ਦੇ ਨਾਮ ਤੇ, ਤੇ ਕਦੀ ਇਦਾਂ ਦੇ ਈਸਾਈ ਪਾਸਟਰ ਜਿਹੜੇ ਮੰਤਰਾਂ ਦੇ ਨਾਮ ਤੇ। ਇਹ ਧਰਮ ਦੀ ਆੜ ਲੈ ਕੇ ਜਿਹੜੇ ਲੋਕ, ਖੋਟੇ ਲੋਕ ਖਰੇ ਸਤਿਗੁਰੂ ਦੇ ਬਰਾਬਰ ਆ ਗਏ ਨੇ। ਸਾਨੂੰ ਲੋੜ ਹੈ ਅੱਜ ਇਹਨਾਂ ਖੋਟਿਆਂ ਨੂੰ ਪਛਾਣਨ ਦੀ। ਇਹਨਾਂ ਖੋਟਿਆਂ ਨੂੰ ਖੋਟਾ ਹੀ ਕਹਿਣਾ ਪਏਗਾ ਤੇ ਖਰੇ ਨੂੰ ਖਰਾ ਹੀ ਕਹਿਣਾ ਪਏਗਾ। ਸਤਿਗੁਰੂ ਵਰਗਾ ਖਰਾ ਸਾਡੇ ਕੋਲ ਹੋਰ ਕੋਈ ਨਹੀਂ ਤੇ ਇਹਨਾਂ ਖੋਟਿਆਂ ਵਰਗਾ ਖੋਟਾ ਕੋਈ ਨਹੀਂ।